ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ। ਅੱਜ ਆਪਾਂ ਇੱਕ ਤੁਹਾਨੂੰ ਦਿਖਾ ਰਹੇ ਹਾਂ suit ਬਹੁਤ ਹੀ ਸੋਹਣਾ, ਜਿਹੜਾ ਕਿ ਆਪਾਂ ਵਿਸਕੋਸ geroget ਦੇ ਉੱਪਰ ਰੈਡੀ ਕਰ ਰਹੇ ਹਾਂ। ਮਸ਼ੀਨ ਵਰਕ ਹੋਏਗਾ ਜੀ ਸਿੰਗਲ ਥ੍ਰੈਡ ਦੇ ਨਾਲ। ਬਲੈਕ ਕਲਰ ਦੇ ਵਿੱਚ ਇਹ ਆਪਾਂ ਨੈਕ ਲਾਈਨ ਬਣਾਈ ਹੋਈ ਹੈ, ਜੋ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਨੀਚੇ ਦੋ ਫਰੰਟ ਦੇ ਵਿੱਚ ਦੋ ਕਲੀਆਂ ਪਾ ਕੇ ਵਰਕ ਕੀਤਾ ਹੋਇਆ, ਜਿਹੜਾ ਕਿ ਪੂਰੀ ਸ਼ਰਟ ਦੀ ਲੈਂਥ ਦੇ ਵਿੱਚ ਜਾਏਗਾ। ਅਠਤਾਲੀ ਸ਼ਰਟ ਦੀ ਲੈਂਥ ਹੋਏਗੀ ਜੀ। ਬਹੁਤ ਹੀ ਸੋਹਣਾ suit ਹੈ ਔਰ ਬਹੁਤ ਹੀ ਸੋਹਣੇ design ਦੇ ਵਿੱਚ ਆਪਾਂ ਇਹਨੂੰ ਰੈਡੀ ਕਰ ਰਹੇ ਹਾਂ। ਉਸ ਤੋਂ ਬਾਅਦ ਇਹ ਵਾਲੀ ਇਹਦੀ ਬਾਜ਼ੂ ਹੋਏਗੀ। ਬਾਜ਼ੂ ਦੇ ਵਿੱਚ ਨੀਚੇ ਆਏਗੀ ਜੀ ਇਹ ਵਾਲੀ ਬੇਲ ਔਰ ਉੱਪਰ ਸ਼ੋਲਡਰ ਦੇ ਕੋਲ ਆਪਾਂ ਇਹ ਫਲਾਵਰ ਦੀ ਲੁੱਕ ਦਿੱਤੀ ਹੋਈ ਹੈ। ਬਹੁਤ ਹੀ ਸੋਹਣੀ ਔਰ ਬਹੁਤ ਹੀ ਹੈਵੀ ਬਾਜ਼ੂ ਰੈਡੀ ਹੋ ਰਹੀ ਹੈ ਜੀ। ਸੇਮ ਹੀ ਇਦਾਂ ਦੀ ਬੇਲ ਦਾ ਵਰਕ ਇਹਦੀ ਬਾਟਮ ਦੇ ਉੱਪਰ ਹੋਏਗਾ। Suit ਆਪਣਾ ਰੈਡੀ ਹੋ ਰਿਹਾ ਜੀ ਬੜੇ ਹੀ ਸੋਹਣੇ design 'ਚ। ਅਗਰ ਤੁਸੀਂ ਇਦਾਂ ਦਾ suit ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਸਾਨੂੰ ਸਾਡੇ ਉੱਪਰ ਦਿੱਤੇ ਨੰਬਰ ਸੱਤ ਚਾਰ ਦੋ ਅੱਠ ਤਿੰਨ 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 ਸੱਤ ਪੰਜ ਪੰਜ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਔਰ ਇਸ ਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ ਦੇ ਉੱਤੇ ਕਸਟਮਾਈਜ਼ ਕਰਾ ਸਕਦੇ ਹੋ। ਸਾਨੂੰ ਤੁਸੀਂ ਸਾਡਾ ਇੰਸਟਾਗ੍ਰਾਮ ਆਈਡੀ lemon boutik ਤੇ ਵੀ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। Suit ਨੂੰ ਰੈਡੀ ਹੋਣ ਤੋਂ ਬਾਅਦ ਆਪਾਂ ਇਹਦੀ ਫੁੱਲ ਲੁੱਕ ਵੀ ਤੁਹਾਨੂੰ ਦਿਖਾਵਾਂਗੇ। ਆਰਡਰ ਦੇਣ ਲਈ WhatsApp ਕਰੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ video 'ਚ ਨਵੇਂ ਸੂਟਾਂ ਨਾਲ। Thank you.